ਚੰਗੀ ਸਕੀਮ ਮੈਂ ਇਹ ਦੱਸਣੀ ਆ, ਕੋਈ ਗੱਲ ਨਹੀਂ, ਵੇਖ ਦੋ ਚਾਰ ਮਹੀਨੇ ਜੇ ਤੇ ਇਹਨੂੰ ਕੋਈ ਬੱਚਾ ਬੱਚਾ ਹੋਣ ਵਾਲਾ ਹੋ ਜੂ ਤੇ ਠੀਕ ਵਾ, ਤੇ ਜੇ ਨਾ ਨਾ ਹੋਊਗਾ ਤੇ ਫੇਰ ਤੇ ਤੇਰਾ ਬਹਾਨਾ ਬਣਿਆ ਹੀ ਬਣਿਆ ਵਾ। ਫੇਰ ਤੂੰ ਇਹਦੇ ਰੱਸੇ ਪੈਣੇ ਵਲੇਟ ਦੇ, ਫੇਰ ਨੀ ਤੈਨੂੰ ਕਿਸੇ ਨੇ ਪੁੱਛਣਾ।
ਇੱਕ ਤੇ ਗਰਮੀ ਬੜੀ ਆ, ਉਤੋਂ ਮੋਟਰਸਾਈਕਲ ਵੀ ਪੈਂਚਰ ਹੋ ਗਿਆ। ਚੰਗਾ ਬੁਰਾ ਹਾਲ ਹੋਇਆ ਅੱਜ ਤੇ। ਠੰਡਾ ਪਾਣੀ ਪੀਵਾਂ ਜਾ ਕੇ।
ਸਹੇਲੀ ਵੇਲਾ ਘੁੰਮਣ ਗਈ ਆ, ਕਿੰਨੀਆਂ ਮੌਜਾਂ ਕਰਨ ਡਈ ਆ, ਫੋਟੋਆਂ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਖਿੱਚਣ ਡੇ ਆ। ਸਾਰੀਆਂ ਫੋਟੋਆਂ ਕਿੰਨੀਆਂ ਸੋਹਣੀਆਂ ਖਿੱਚੀਆਂ ਵਾ। ਇੱਦਾਂ ਕਰਦੀ ਆ, ਇਹ ਬਾਹਰੋਂ ਆਉਂਦੇ ਆ ਨਾ, ਇਹਨਾਂ ਨਾਲ ਸਲਾਹ ਕਰਦੀ ਆ ਕਿ ਅਸੀਂ ਵੀ ਕਿਤੇ ਘੁੰਮਣ ਚੱਲੀਏ, ਗਰਮੀ ਕਿੰਨੀ ਪੈਣ ਡਈ ਆ। ਜਦੋਂ ਦਾ ਵਿਆਹ ਹੋਇਆ ਵਾ ਇੱਕ ਵਾਰੀ ਨਹੀਂ ਘੁੰਮਣ ਗਏ ਅਸੀਂ।
ਸੰਦੀਪ, ਚਾਹ ਬਣੀ ਕਿ ਨਹੀਂ ਬਣੀ? ਲਾਬਿਆਂ ਲਈ ਲੈ ਕੇ ਜਾਣੀ ਮੈਂ।
ਚਾਹ ਮੈਂ ਬਣਾ ਦਿੰਨੀ ਆ, ਮੇਰੀ ਗੱਲ ਸੁਣਿਓ ਪਹਿਲਾਂ।
ਪਹਿਲਾਂ ਚਾਹ ਬਣਾ ਲਾ। ਹਾਂ ਯਾਰ।
ਉਹ ਚਾਹ ਤੇ ਝੱਟ ਬਣ ਜਾਣੀ ਆ।
ਉਹ ਚਾਹ ਬਣਾ ਲਾ ਪਹਿਲਾਂ, ਬੰਦੇ ਢੀਕਣ ਡੇ ਉੱਥੇ।
ਚਾਹ ਤੇ ਮੈਂ ਬਣਾ ਦਿੰਨੀ ਆ। ਇੱਧਰ ਵੇਖੋ, ਮੇਰੀ ਸਹੇਲੀ ਗਈ ਹੈ ਘੁੰਮਣ,
ਹਾਂਜੀ। ਉਹ ਸੰਦੀਪ,
ਕਿੰਨੀਆਂ ਫੋਟੋਆਂ ਖਿੱਚ ਖਿੱਚ ਕੇ ਪਾਉਣ ਡਈ ਆ।
ਇਹ ਹੈਗੇ ਸ਼ਹਿਰੀਏ, ਇਹਨਾਂ ਘੁੰਮਣਾ ਹੀ ਆ। ਸੰਦੀਪ, ਸਾਡੇ ਹੈਗੇ ਕੰਮਾਂ ਕਾਰਾਂ ਦੇ ਦਿਨ, ਤੈਨੂੰ ਵੀ ਪਤਾ ਵਾ ਕਿੰਨਾ ਔਖਾ ਹੁਣ। ਇੱਕ ਦਿਨ ਵੀ ਨਾ ਘਰੋਂ ਨਿਕਲਿਆ ਸਰਦਾ ਨਹੀਂ ਆ ਹੁਣ।
ਉਹ ਕੰਮ ਕਾਰ ਨਾ ਸਾਰੀ ਉਮਰ ਹੀ ਨਹੀਂ ਮੁੱਕਣੇ। ਜਦੋਂ ਦਾ ਵਿਆਹ ਹੋਇਆ ਵਾ ਤੁਸੀਂ ਮੈਨੂੰ ਕਿਤੇ ਨਹੀਂ ਘੁਮਾਉਣ ਖੜਿਆ, ਤੇ ਕਿੰਨੀ ਗਰਮੀ ਆ, ਆਪਾਂ ਚੱਲੀਏ ਨਾ ਕਿਤੇ ਘੁੰਮਣ।
ਅੱਛਾ, ਤੇਰਾ ਕੀ ਇਰਾਦਾ ਵਾ ਵੀ ਕੰਮ ਛੱਡ ਕੇ ਤੇ ਘੁੰਮਣ ਚੱਲ ਜਾਈਏ ਕਿਤੇ?
ਉਹ ਕੰਮ ਤੇ ਹੋ ਹੀ ਜਾਣਾ ਵਾ, ਆ ਝੋਨੇ ਲੱਗ ਜਾਣੇ ਆ ਤੇ ਫਿਰ ਲੈ ਜਿਓ। ਹਾਂ,
ਝੋਨੇ ਕਿਤੇ ਇਦਾਂ ਲੱਗ ਜਾਣੇ ਆ? ਹਜੇ ਦੋ ਕਿੱਲੇ ਕੱਦੂ ਹੋਇਆ ਵਾ, ਅੱਠ ਕਿੱਲੇ ਪਏ ਆ ਜੀ।
ਕਿਤੇ ਤੇ ਹਾਂ ਕਰ ਦਿਆ ਕਰੋ। ਤੁਹਾਡਾ ਤੇ ਨਾ ਬਸ ਇਹੋ ਹਾਲ ਰਹਿਣਾ ਵਾ, ਕੰਮ ਕੰਮ। ਜਦੋਂ ਨਾ ਕੁਵਾਰੀ ਹੁੰਦੀ ਸੀ ਨਾ ਮੈਂ, ਕਾਲਜ ਦੀਆਂ ਕੁੜੀਆਂ ਵੀ ਜਾਂਦੀਆਂ ਹੁੰਦੀਆਂ ਸੀ ਤੇ ਅਸੀਂ ਸਾਰੇ ਛੁੱਟੀਆਂ 'ਚ ਜਾਂਦੇ ਹੁੰਦੇ ਸੀ ਘੁੰਮਣ। ਤੇ ਜਦੋਂ ਦਾ ਮੇਰਾ ਵਿਆਹ ਹੋ ਗਿਆ ਵਾ ਨਾ, ਮੈਂ ਤੇ ਗਰਮੀ 'ਚ ਰਹਿ ਰਹਿ ਕੇ ਨਾ ਕਾਲੀ ਹੋ ਗਈ ਆ। ਤੁਸੀਂ ਤੇ ਕਿਤੇ ਘੁਮਾਉਣ ਵੀ ਨਹੀਂ ਖੜਿਆ, ਮੇਰੇ ਤੇ ਕੋਈ ਚਾਅ ਨਹੀਂ ਪੂਰਾ ਕੀਤਾ ਤੁਸੀਂ।
ਸੰਦੀਪ, ਬਾਹਰੋਂ ਮੈਂ ਖਪਿਆ ਆਇਆ ਵਾਂ, ਇਹ ਨੀ ਕਿਤੇ ਪਾਣੀ ਦਵਾਂ ਘੁੱਟ ਉੱਠ ਕੇ ਤੇ ਸੁਨੇਹੇ ਦੇਣ ਡੈ ਪਈ ਆ ਮੈਨੂੰ। ਤੇ ਮੇਰੀ ਗੱਲ ਸੁਣ, ਕੰਮ ਦੇ ਦਿਨ ਵਾ ਉੱਪਰੋਂ, ਤੈਨੂੰ ਮੈਂ ਘੁੰਮਣ ਲੈ ਜਾ, ਕੱਦੂ ਵਿੱਚ ਨਾ ਛੱਡਦਾ ਸਾਰਾ। ਨਾਲੇ ਕਿਸੇ ਦੇ ਵੱਲ ਵੇਖ ਕੇ ਨਾ ਰੀਸ ਨਹੀਂ ਕਰੀਦੀ, ਉਹ ਤੇ ਵਿਹਲੇ ਆ ਜਿਹੜੇ ਘੁੰਮਣ ਗਏ ਆ, ਸਾਨੂੰ ਸੌ ਕੰਮ ਆ।
ਅੱਗੇ ਤੁਹਾਨੂੰ ਮੈਂ ਕਿੰਨਾ ਕੁ ਕਿਹਾ ਵਾ ਕਿ ਘੁੰਮਣ ਚੱਲੀਏ। ਜਦੋਂ ਦਾ ਵਿਆਹ ਹੋਇਆ ਵਾ ਹੁਣ ਹੀ ਕਿਹਾ ਤੁਹਾਨੂੰ ਮੈਂ। ਜੇ ਕੋਈ ਚੀਜ਼ ਮੰਗ ਲਾਂ ਤਾਂ ਤੁਸੀਂ ਨਾ ਕਰ ਦਿੰਦੇ ਆ, ਜੇ ਘੁੰਮਣ ਲਈ ਕਿਹਾ ਵਾ ਤਾਂ ਤੁਸੀਂ ਨਾ ਕਰ ਦਿੱਤੀ ਆ।
ਸੰਦੀਪ, ਚੀਜ਼ ਮਿਲਦੀ ਕਿਹੜੀ ਨਹੀਂ ਆ? ਸਭ ਕੁਝ ਜਾ ਕੇ ਲੈ ਕੇ ਆਉਣੀ ਨਾ ਸ਼ਹਿਰੋਂ, ਕੀ ਨਹੀਂ ਲਿਆ ਦਿੱਤਾ ਅੱਜ ਤੱਕ?
ਫਿਰ ਮੈਂ ਤੁਹਾਨੂੰ ਚੰਗੇ ਕਿੱਦਾਂ ਕਵਾਂ ਜਦੋਂ ਤੁਸੀਂ ਮੇਰੀ ਗੱਲ ਹੀ ਨਹੀਂ ਮੰਨਣੀ? ਫਿਰ ਕਹਿਣਾ ਵਾ ਸੰਦੀਪ ਹੀ ਮਾੜੀ ਆ।
ਉਹ ਚਾਹ ਬਣਾਉਣ ਨੂੰ ਕਿਹਾ ਸੀ, ਉਹ ਅਜੇ ਤੱਕ ਬਣਾਈ ਨਹੀਂ ਆ। ਉਹ ਸੰਦੀਪ, ਉੱਠ ਕੇ ਨਾ ਚਾਹ ਬਣਾ।
ਉਹ ਬੰਦੇ ਵੀ ਨਾ ਲਾਗੇ ਹੋਈਏ ਨਾ ਫੇਰ ਹੀ ਕੰਮ ਕਰਦੇ ਆ। ਮੈਂ ਬਾਹਰ ਬੈਠਾ ਵਾਂ ਤੇ ਚਾਹ ਲੈ ਕੇ ਆ ਜਾ।
ਜੋ ਵਿਆਹ ਹੋਇਆ ਵਾ ਨਾ, ਤੁਹਾਡੇ ਸਿਆਪੇ ਕਰਨ ਡਈ ਆ, ਬਸ ਸਾਰਾ ਦਿਨ ਕੰਮ ਕੰਮ। ਮੇਰਾ ਤੇ ਜੀ ਕਰਨ ਡਿਆ ਵਾ ਉਹਦੀਆਂ ਫੋਟੋਆਂ ਹੀ ਵੇਖੀ ਜਾਵਾਂ, ਕਿੰਨੀ ਸੋਹਣੀ ਲੱਗਣ ਡਈ ਆ। ਕਿੰਨੇ ਰੀਝਾਂ ਨਾਲ ਮੈਂ ਕਿਹਾ ਸੀ ਚੱਲੀਏ ਘੁੰਮਣ ਵਾਸਤੇ, ਕਦੇ ਨਹੀਂ ਇਹਨਾਂ ਨੇ ਹਾਂ ਕੀਤੀ। ਪਤਾ ਨਹੀਂ ਦਿਮਾਗ ਕਿੱਥੇ ਰਹਿੰਦਾ ਵਾ, ਕਿਹੜੀ ਦੁਨੀਆ 'ਚ ਘੁੰਮਦੇ ਫਿਰਦੇ ਆ।
ਚੱਲ ਇਦਾਂ ਕਰਨੀ ਆ, ਪਹਿਲਾਂ ਮੰਮੀ ਦਾ ਹੀ ਸੀਨ ਦਿੰਨੀ ਆ, ਫੇਰ ਉਹਨੇ ਕਹਿਣਾ ਵਾ ਲਿਆ ਕੇ ਤੇ ਆਪਣੇ ਗੇਤੇ ਸੀਨ ਡੈ ਪਈ ਆ। ਪਹਿਲਾਂ ਮੰਮੀ ਦਾ ਸੀ ਕੇ ਨਾ ਤੇ ਫੇਰ ਹੀ ਆਪਣੇ ਨੂੰ ਹੱਥ ਲਾਉਂਗੀ। ਉੱਦਾਂ ਇਹ ਵੀ ਚੱਲ ਕਲਰ ਵਧੀਆ ਮਿਲ ਗਿਆ ਵਾ। ਉਹਨੇ ਤੇ ਕਿਤੇ ਵੇਖਿਆ ਹੀ ਨਹੀਂ ਆ। ਮੂੰਹ ਐਡਾ ਕੀਤਾ ਵਾ ਵੀ ਸਵੇਰ ਦੇ ਆਪਾਂ ਸ਼ਹਿਰੋਂ ਆਏ ਆ ਤੇ ਤੂੰ ਦੱਸ ਆ ਕੇ ਬੁਲਾ ਹੀ ਲੈ ਚਾਹੇ ਕਿੱਦਾਂ ਵਾ। ਇੰਨੇ 'ਚ ਹੀ ਆਫਰੀ ਹੋਣੀ ਆ ਵੀ ਮੈਨੂੰ ਨਹੀਂ ਨਾਲ ਖੜਿਆ। ਚੱਲ ਨਾ ਕਵਾਵੇ, ਨਹੀਂ ਕਵਾਉਣਾ ਤੇ ਮੇਰਾ ਫਰਜ਼ ਬਣਦਾ ਇਹ ਸੂਟ ਲਿਆਉਣ ਦਾ। ਸੀਨ ਵੀ ਦਿੰਨੀ ਆ, ਗਾੜੀ ਮਰਜ਼ੀ ਉਹਦੀ, ਪਾਉਣਾ ਹੋਊ ਪਾ ਲੇ, ਨਾ ਪਾਉਣਾ ਹੋਊ ਤੇ ਨਾ ਸਹੀ।
ਵੇਖਾਂ ਕਿੱਦਾਂ ਕੱਟਣ ਡਈ ਹੈ ਤੇ ਇੰਨਾ ਨਹੀਂ ਵੀ ਉਹਨੂੰ ਵਿਖਾਲ ਹੀ ਲਵਾਂ। ਆਕੜ ਤੇ ਇੰਨੀ ਜ਼ਿਆਦਾ ਹੋ ਗਈ ਹੈ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ। ਚੱਲ ਆਪ ਹੀ ਪੁੱਛਦੀ ਆ ਭਲਾ ਵੀ ਮੇਰਾ ਵੀ ਕੋਈ ਲਿਆਈ ਆ ਕਿ ਨਹੀਂ ਲਿਆਈ। ਰੁਪਿੰਦਰ, ਸੂਟ ਕੱਟਣ ਡਈ ਆ?
ਹਾਂਜੀ, ਸੂਟ ਕੱਟਣ ਦੀ ਸੀ।
ਤੇ ਮੇਰੀ ਗੱਲ ਸੁਣ, ਸਵੇਰ ਦੀ ਤੂੰ ਸ਼ਹਿਰੋਂ ਆਈ ਆ ਤੇ ਤੂੰ ਮੈਨੂੰ ਵਿਖਾ ਲਿਆ ਹੀ ਨਹੀਂ ਕੋਈ ਸੂਟ ਵੀ ਕਿਹੜਾ ਲਿਆਂਦਾ ਕਿਹੜਾ ਨਹੀਂ।
ਮੰਮੀ ਮੇਰੀ ਗੱਲ ਸੁਣੋ, ਜਦੋਂ ਦੇ ਆਪਾਂ ਸ਼ਹਿਰੋਂ ਆਏ ਆ, ਸਵੇਰ ਦੇ ਆਪਾਂ ਸ਼ਹਿਰੋਂ ਆਏ ਆ, ਤੁਸੀਂ ਤੇ ਐਡਾ ਮੂੰਹ ਕੀਤਾ ਵਾ ਪਾਥੀ ਜਿੱਡਾ ਵੀ ਜਿੱਦਾਂ ਪਤਾ ਨਹੀਂ ਕੀ ਗੱਲ ਹੋ ਗਈ ਹੁੰਦੀ ਆ। ਬੰਦਾ ਕਵਾ ਤੇ ਲੈਂਦਾ ਨਾ ਆਇਆਂ ਨੂੰ, ਨਾ ਕੋਈ ਕਿਤੇ ਆਉਂਦਿਆਂ ਨੂੰ ਪਾਣੀ ਪੁੱਛਿਆ ਨਾ ਕੁਝ ਹੋਰ। ਸ਼ਹਿਰ ਹੀ ਚਲ ਗਏ ਸੀ, ਕਿੱਡਾ ਗਏ ਤੇ ਸ਼ਿਮਲੇ ਘੁੰਮਣ ਚਲ ਗਏ ਸੀ ਵੀ ਜਿਹੜਾ ਤੁਹਾਨੂੰ ਨਾਲ ਨਹੀਂ ਖੜਿਆ ਆਪਾਂ।
ਚੱਲ ਰੁਪਿੰਦਰ, ਜੇ ਮੈਂ ਨਹੀਂ ਕਵਾਇਆ ਤੇ ਮੈਂ ਤੇ ਵੱਡੀ ਸੀ ਤੇ ਤੂੰ ਹੀ ਕਵਾ ਲੈਂਦੀ, ਫਰਜ਼ ਤੇ ਤੇਰਾ ਹੀ ਬਣਦਾ ਸੀ ਨਾ ਕਵਾਉਣ ਦਾ।
ਮੰਮੀ ਮੈਂ ਤੁਹਾਨੂੰ ਨਾ ਬਸ ਇੰਨੀ ਕੁ ਗੱਲ ਕਰਕੇ ਨਾ ਤੁਹਾਨੂੰ ਅਹਿਸਾਸ ਦਵਾਇਆ ਸੀ ਵੀ ਤੁਸੀਂ ਇਹ ਵਾਲਾ ਕੰਮ ਮੇਰੇ ਨਾਲ ਕੀਤਾ ਸੀ ਨਾ, ਨਹੀਂ ਤੇ ਮੇਰਾ ਦਿਲ ਨਹੀਂ ਸੀ ਕਰਦਾ ਕਿ ਮੈਂ ਤੁਹਾਨੂੰ ਸਿਆਣਿਆਂ ਬਿਆਣਿਆਂ ਨੂੰ ਉਥੋਂ ਮੋੜ ਕੇ ਤੁਹਾਨੂੰ ਮੈਂ ਘਰ ਘੱਲਾਂ, ਮੇਰਾ ਦਿਲ ਨਹੀਂ ਸੀ ਕਰਦਾ, ਪਰ ਮੈਂ ਮਜਬੂਰ ਹੋ ਕੇ ਤੁਹਾਡੇ ਨਾਲ ਇਹ ਕੰਮ ਕੀਤਾ।
ਇਹ ਇਹਦਾ ਮਤਲਬ ਇਹ ਆ ਵੀ ਜੋ ਹੁਣ ਪਿੱਛੇ ਤੇਰੇ ਨਾਲ ਹੋਇਆ ਵਾ ਉਹ ਤੂੰ ਹੁਣ ਮੇਰੇ ਨਾਲ ਗਾੜੀ ਕਰਨਾ।
ਮੰਮੀ ਗੱਲ ਉਹ ਨਹੀਂ ਆ ਵੀ ਤੁਸੀਂ ਜੋ ਮੇਰੇ ਨਾਲ ਕਰਦੇ ਰਹੇ ਆ ਮੈਂ ਤੁਹਾਡੇ ਨਾਲ ਉਹ ਕੁਝ ਕਰੂੰਗੀ। ਮੇਰਾ ਦਿਲ ਨਹੀਂ ਕਰਦਾ ਤੁਹਾਨੂੰ ਉਹ ਮੋੜ ਤੋਂ ਨਾ ਇੱਥੇ ਤੱਕ ਫੇਰ ਤੁਹਾਨੂੰ ਮੈਂ ਲਿਆਵਾਂ ਇਦਾਂ ਹੀ।
ਮੇਰੇ ਮਨ 'ਚ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਇਹ ਤੁਹਾਨੂੰ ਸਿਰਫ ਇੰਨੀ ਕੁ ਗੱਲ ਤੋਂ ਨਾ ਤੁਹਾਨੂੰ ਅਹਿਸਾਸ ਦਵਾਇਆ ਮੈਂ ਵੀ ਤੁਸੀਂ ਅੱਗੇ ਤੋਂ ਇਦਾਂ ਦੇ ਕੰਮ ਨਾ ਕਰੋ। ਜੇ ਤੇ ਤੁਸੀਂ ਚੰਗੇ ਹੋਵੋਗੇ ਤਾਂ ਅੱਗੇ ਤੋਂ ਇਦਾਂ ਦੇ ਕੰਮ ਨਾ ਕਰੋਗੇ, ਨਹੀਂ ਤੇ ਮੈਂ ਮੰਮੀ ਮਾੜੀ ਨਹੀਂ ਸੀ, ਮੈਂ ਪਹਿਲਾਂ ਵੀ ਚੰਗੀ ਸੀ ਤੇ ਮੈਂ ਹੁਣ ਵੀ ਚੰਗੀ ਆ।
ਵੇਖ ਰੁਪਿੰਦਰ, ਉਦਣ ਤੇਰਾ ਭਰਾ ਵੀ ਇਹੋ ਗੱਲ ਕਹਿ ਕੇ ਗਿਆ ਸੀ ਵੀ ਪਿਛਲੀਆਂ ਗੱਲਾਂ ਜਿਹੜੀਆਂ ਵਾ ਨਾ ਉੱਤੇ ਮਿੱਟੀ ਪਾਓ, ਤੇ ਮੈਂ ਵੀ ਹੁਣ ਨਾ ਸਾਰੀਆਂ ਗੱਲਾਂ ਭੁਲਾ ਕੇ ਨਾ, ਤੇ ਜੇ ਹੁਣ ਮੈਂ ਚੰਗੀ ਹੋਈ ਆ ਨਾ ਤੇ ਤੂੰ ਮੈਨੂੰ ਫੇਰ ਮਾੜੀ ਨਾ ਬਣਾਵੀਂ, ਤੇ ਨਾ ਮੈਂ ਬਣਨਾ ਚਾਹੁੰਦੀ ਆ। ਜੋ ਹੋ ਗਿਆ ਵਾ ਨਾ ਪਿੱਛੇ ਉਹਨੂੰ ਭੁਲਾ ਕੇ ਤੇ ਗਾੜੀ ਹੁਣ ਚੰਗੀ ਚੰਗੀ ਤੂੰ ਰਹਿ ਤੇ ਚੰਗੀ ਮੈਂ ਰਵਾਂ, ਤੇ ਇਦਾਂ ਵਾ ਵੀ ਰਲ ਮਿਲ ਕੇ ਤੇ ਫੇਰ ਘਰ ਨੂੰ ਚਲਾਈਏ। ਜੇ ਤੂੰ ਹੁਣ ਪਿਛਲੀਆਂ ਗੱਲਾਂ ਲੈ ਕੇ ਬਹਿ ਜਾਏਂਗੀ ਤੇ ਫੇਰ ਘਰ 'ਚ ਕਲੇਸ਼ ਹੀ ਪੈਣਾ, ਹੋਰ ਕੀ ਹੋਣਾ ਵਾ।
ਚਲੋ ਮੰਮੀ ਠੀਕ ਵਾ, ਮੈਂ ਮੰਨ ਲੈਂਦੀ ਆ ਵੀ ਆਪਾਂ ਹੁਣ ਦੋਵੇਂ ਜਣੀਆਂ ਇਕੱਠੀਆਂ ਰਵਾਂਗੇ। ਤੁਸੀਂ ਨਹੀਂ ਕੋਈ ਗੱਲਬਾਤ ਕਰਦੇ ਤੇ ਚਲੋ ਮੈਂ ਵੀ ਨਹੀਂ ਕੋਈ ਗੱਲ ਕਰਦੀ, ਠੀਕ ਆ ਨਾ? ਤੇ ਆਪਾਂ ਹੁਣ ਅੱਗੇ ਤੋਂ ਨਾ ਪਿਆਰ ਦੇ ਨਾਲ ਰਹਿਣਾ ਵਾ, ਠੀਕ ਆ?
ਇਹੋ ਹੀ ਤਾਂ ਤੈਨੂੰ ਮੈਂ ਕਹਿਣ ਡਈ।
ਜੇ ਮੰਮੀ ਹੁਣ ਆਪਾਂ ਦੋਵੇਂ ਜਣੀਆਂ ਇਕੱਠੀਆਂ ਰਵਾਂਗੇ, ਘਰ ਦਾ ਕਿੰਨਾ ਕੁ ਕੰਮ ਹੁੰਦਾ ਵਾ ਕਿਤੇ, ਦੋਵਾਂ ਜਣੀਆਂ ਰਲ ਮਿਲ ਕੇ ਕਰਿਆ ਕਰਾਂਗੀਆਂ, ਤੇ ਨਾਲੇ ਇੰਨੇ ਨਾਲ ਆਂਢ ਗੁਆਂਢ ਨੂੰ ਰਿਸ਼ਤੇਦਾਰਾਂ ਨੂੰ ਵੀ ਹੋ ਜਾਂਦਾ ਵੀ ਲੈ ਵੀ ਨਹੁੰ ਸੱਸ ਦੀ ਕਿੰਨੀ ਬਣਦੀ ਆ ਆਪਸ ਵਿੱਚ। ਤੇ ਜੇ ਤੁਸੀਂ ਏਦਾਂ ਗੱਲਾਂ ਬਾਤਾਂ ਕਰੋਗੇ, ਜੇ ਮੈਂ ਕਰੂੰਗੀ, ਇਹ 'ਚ ਤੇ ਮੰਮੀ ਆਪਣਾ ਹੀ ਘਰ ਖਰਾਬ ਹੁੰਦਾ ਵਾ। ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦੀ ਵੀ ਤੁਸੀਂ ਸਾਰਾ ਕੰਮ ਕਰੋ, ਭਾਵੇਂ ਕੰਮ ਤੁਸੀਂ ਕੋਈ ਨਾ ਕਰੋ, ਬਸ ਬੈਠੇ ਰਹੋ, ਤੇ ਪਰ ਇਹ ਆ ਵੀ ਮੇਰੇ ਨਾਲ ਮਾੜਾ ਚੰਗਾ ਨਾ ਕੋਈ ਵੀ ਕਰੋ। ਬਸ ਦੋ ਬੁਰਕੀਆਂ ਰੋਟੀਆਂ ਖਾਣੀ ਹੈ ਨਾ, ਚੁੱਪ ਕਰਕੇ ਬਸ ਖਾ ਲਓ।
ਲੈ ਪੁੱਤ, ਜੇ ਤੂੰ ਇਦਾਂ ਕਰ ਲੈ ਤੇ ਹੋਰ ਮੈਨੂੰ ਕੀ ਚਾਹੀਦਾ ਵਾ ਭਲਾ।
ਚੱਲ ਮੰਮੀ ਟੈਨਸ਼ਨ ਨਾ ਲਓ। ਮੇਰੀ ਗੱਲ ਸੁਣੋ, ਮੈਂ ਲਿਆਈ ਤੁਹਾਡੇ ਹੱਥੀਂ ਸੂਟ। ਤੁਸੀਂ ਇਹ ਨਾ ਸੋਚਿਓ ਵੀ ਖਰੇ ਰੁਪਿੰਦਰ ਹੈ ਹੀ ਇਦਾਂ ਦੀ ਆ, ਮੇਰਾ ਦਿਲ ਨਹੀਂ ਇਦਾਂ ਦਾ ਹੈਗਾ। ਆਹ ਵੇਖੋ, ਮੈਂ ਤਾਂ ਸਗੋਂ ਕੱਟ ਕੇ ਵੀ ਰੱਖਤਾ ਵਾ ਵੀ ਚੱਲ ਮੰਮੀ ਦਾ ਸੂਟ ਪਹਿਲਾਂ ਸੀ ਦਿੰਨੀ ਆ।
ਨਹੀਂ ਮੈਂ ਤੇ ਆਖਿਆ ਵੀ ਤੂੰ ਆਪਣੇ ਹੀ ਲਿਆਈ ਹੋਣੀ ਆ, ਤੇ ਮੇਰਾ ਕਿਹੜਾ ਲਿਆਈ ਹੋਣੀ ਆ ਤੂੰ।
ਲੈ ਦੱਸ ਮੰਮੀ, ਇਦਾਂ ਦਾ ਕੰਮ ਹੋ ਸਕਦਾ ਕਦੀ? ਮੇਰੇ ਦਿਲ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ ਰੁਪਿੰਦਰ, ਜਿੰਨੇ ਤੂੰ ਗੁੱਸੇ 'ਚ ਗਈ ਸੀ ਨਾ ਤੇ ਮੈਂ ਤੇ ਇਹੋ ਸੋਚਿਆ ਸੀ ਵੀ ਇੰਨੇ ਨਹੀਂ ਮੇਰੇ ਲੈ ਕੇ ਆਉਣੇ।
ਆਹ ਵੇਖੋ, ਪਹਿਲਾਂ ਸੂਟ ਮੈਂ ਤੁਹਾਡਾ ਹੀ ਸੀਨ ਲੱਗੀ ਆ, ਠੀਕ ਆ ਨਾ? ਤੇ ਸੀਨ ਕੇ ਤੇ ਇਹਨੂੰ ਪਾ ਕੇ ਮੈਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਦਾ ਵਾ।
ਲੈ ਰੁਪਿੰਦਰ, ਆਹ ਤੇ ਰੰਗ ਬੜਾ ਸੋਹਣਾ ਲੈ ਕੇ ਆਈ ਆ ਤੂੰ, ਇੱਕੋ ਹੀ ਲਿਆਈ ਆ?
ਹਾਏ ਮੰਮੀ, ਦੋ ਸੂਟ ਵਾ, ਮੈਂ ਕਿਹਾ ਇੱਕ ਕੱਟ ਕੇ ਸੀ ਦਿੰਨੀ ਆ, ਇੱਕ ਹਾਲੇ ਮੈਂ ਰੱਖਿਆ ਵਾ।
ਤੇ ਆਪਣੇ ਵੀ ਲਿਆਈ ਆ?
ਆਪਣੇ ਵੀ ਲਿਆਂਦੇ ਆ ਮੈਂ ਦੋ ਸੂਟ, ਉਹ ਵੀ ਤੁਹਾਨੂੰ ਵਿਖਾਲਣੀ, ਉੱਥੇ ਅੰਦਰ ਹੀ ਪਏ ਆ।
ਚੱਲ ਪੁੱਤ ਮੇਰੀ ਗੱਲ ਸੁਣ, ਤੂੰ ਨਾ ਹਿਸਾਬ ਦੇ ਲੈ ਆਉਣੇ ਸੀਗੇ, ਮੇਰੇ ਵੀ ਹਿਸਾਬ ਦੇ ਲੈ ਆਉਂਦੀ ਤੇ ਆਪਣੇ ਵੀ ਲੈ ਆਉਂਦੀ। ਹੁਣ ਜੇ ਅਸੀਂ ਜ਼ਿਆਦਾ ਖਰਚਾ ਕਰਾਂਗੇ ਤੇ ਘਰੋਂ ਹੀ ਜਾਣੇ ਆ।
ਮੰਮੀ ਮੈਂ ਤੁਹਾਨੂੰ ਕਹਿਣ ਦਈ ਆ ਨਾ, ਤੁਸੀਂ ਫਿਕਰ ਨਾ ਕਰੋ।
ਬੇਫਿਕਰ ਹੋ ਕੇ ਰਹੋ, ਮੈਨੂੰ ਕਿਹੜਾ ਇਹ ਘਰ ਚੰਗਾ ਨਹੀਂ ਲੱਗਦਾ। ਮੈਂ ਵੀ ਤਾਂ ਅਕਸਰ ਆਪਣਾ ਘਰ ਸਮਝ ਕੇ ਹੀ ਇੱਥੇ ਆਈ ਆ ਕਿ ਨਹੀਂ ਇਹ ਮੇਰਾ ਘਰ ਵਾ, ਤੇ ਮੈਨੂੰ ਨਹੀਂ ਪਤਾ ਮੈਂ ਵੀ ਕੋਈ ਜੋੜਨਾ ਵਾ ਚਾਹੇ ਕੁਝ ਕਰਨਾ ਹੋਵੇ ਘਰ ਬਦਲੇ। ਮੈਂ ਸੂਟ ਨਾ ਪੰਜ ਸੌ ਤੋਂ ਵੱਧ ਕੋਈ ਵੀ ਨਹੀਂ ਲਿਆਈ। ਉਹ ਸਿਰਫ ਮੈਂ ਇੰਨਾ ਕੁ ਉਹਨਾਂ ਨੂੰ ਉਦਾਂ ਹੀ ਕਿਹਾ ਸੀ ਵੀ ਪੈਸੇ ਭਲਾ ਇੰਨੇ ਤੁਸੀਂ ਕੱਢਦੇ ਆ।
ਚੱਲ ਆ ਤੇ ਤੂੰ ਬੜਾ ਵਧੀਆ ਕੀਤਾ ਈ।
ਮੈਂ ਸ਼ਦੈਨ ਤੇ ਨਹੀਂ ਸੀ ਵੀ ਪੰਜ ਛੇ ਹਜ਼ਾਰ ਰੁਪਈਏ ਖਰਚ ਆਉਣਾ ਸੀ।
ਉਹ ਤੇ ਮੈਨੂੰ ਕਹਿਣ ਡਿਆ ਸੀਗਾ ਵੀ ਮੰਮੀ ਉਹ ਆਖਣ ਡਈ ਵੀ ਰੁਪਈਆ ਦਸ ਹਜ਼ਾਰ ਲੈ ਲਿਓ।
ਲੈ ਦੱਸ ਮੰਮੀ, ਉਹ ਇਦਾਂ ਦੀ ਕੋਈ ਗੱਲ ਨਹੀਂ ਆ, ਬਸ ਤੁਸੀਂ ਨਾ ਮੇਰੇ ਨਾਲ ਚੰਗੇ ਚੰਗੇ ਰਿਹਾ ਕਰੋ, ਠੀਕ ਆ ਨਾ? ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਉਹ ਨਹੀਂ ਪੁੱਤ, ਮੈਂ ਚੰਗੀ ਰਹੂੰਗੀ, ਜੇ ਤੂੰ ਚੰਗੀ ਰਹੇਂਗੀ ਤੇ ਮੈਂ ਵੀ ਚੰਗੀ ਰਹੂੰਗੀ। ਤੇ ਫਿਰ ਐਵੇਂ ਏਦਾਂ ਨਾ ਪਿਛਲੀਆਂ ਗੱਲਾਂ ਨਾ ਹੁਣ ਤੂੰ ਕਰਿਆ ਕਰ, ਜੋ ਹੋ ਗਿਆ ਵਾ ਹੋ ਗਿਆ ਬਸ।
ਚੱਲ ਠੀਕ ਆ ਅੰਮੀ, ਕੋਈ ਨਹੀਂ ਗੱਲ ਹੁੰਦੀ। ਚੱਲ ਅੰਮੀ, ਤੁਸੀਂ ਬਹੁਤ ਬਾਹਰ ਵਾਹ ਹਰੇ ਤੇ ਮੈਂ ਲੌਂਗ ਲਾਚੀਆਂ ਵਾਲੀ ਚਾਹ ਬਣਾ ਕੇ ਲਿਆਉਣੀ ਆ, ਵਧੀਆ ਜੀ ਸਵਾਦ।
ਚੱਲ ਜਾ ਬਣਾ ਲਿਆ ਫਿਰ, ਤੇ ਉੱਥੇ ਬਾਹਰ ਬਹਿ ਕੇ ਨਾ ਤੇ ਫਿਰ ਪੀਨੀਆਂ ਵਾ ਦੋਵੇਂ ਜਾਣੀਆਂ।
ਚਲੋ ਮੈਂ ਆ ਗਈ ਆ, ਬਹੁਤ ਤੁਸੀਂ ਉੱਥੇ ਹੈਂ।
ਆਹੋ ਤੇ ਫੇਰ ਕੋਈ ਨਹੀਂ, ਤੂੰ ਸੂਟ ਸੀ ਲਈ ਤੇ ਮੈਂ ਬਾਕੀ ਦਾ ਕੰਮ ਕਰ ਲੂੰਗੀ।
ਚਲੋ ਠੀਕ ਆ।
ਬਣਾ ਲਿਆ ਤੂੰ ਫਿਰ। ਲੈ ਹੁਣ ਆਈ ਓ ਮੇਰੀ ਦਾੜ ਥੱਲੇ। ਕੋਈ ਗੱਲ ਨਹੀਂ ਰੁਪਿੰਦਰ ਕੁਰੇ, ਤੈਨੂੰ ਤੇ ਮੈਂ ਹੁਣ ਦੱਸੂਗੀ ਇਦਾਂ ਹੀ ਮਿੱਠੀ ਪਿਆਰੀ ਹੋ ਕੇ ਤੇਰੇ ਨਾਲ। ਚੱਲ ਇਹ ਤੇ ਬਣਾਉਣ ਡਈ ਆ ਚਾਹ, ਤੇ ਮੈਂ ਹੁਣ ਲਾਉਣੀ ਆ ਮਾਸੀ ਇਹਦੀ ਨੂੰ ਫੋਨ, ਉਹਦੇ ਨਾਲ ਗੱਲ ਕਰਦੀ ਆ। ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਵਾ?
ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਆਪਣੇ ਵੀ ਠੀਕ ਠਾਕ ਆ, ਵਧੀਆ ਵਾ। ਜਿਹੜੇ ਕੰਮ ਬਾਰੇ ਤੂੰ ਫੋਨ ਕੀਤਾ ਵਾ ਨਾ, ਕੋਈ ਗੱਲ ਨੀ, ਮੈਂ ਡਈ ਆ ਲੱਭਣ। ਜਿੱਦਣ ਮੈਨੂੰ ਲੱਭ ਗਿਆ ਤੇ ਮੈਂ ਆਪ ਹੀ ਤੇਰੇ ਕੋਲ ਪਹੁੰਚ ਜਾਣਾ।
ਉਹ ਭੈਣ, ਕਿਹੜੇ ਕੰਮ ਦੀ ਤੂੰ ਗੱਲਾਂ ਕਰਦੀ ਆ, ਰਿਸ਼ਤਾ ਰੁਸ਼ਤਾ ਰਹਿਣ ਦੇ ਹੁਣ ਤੂੰ।
ਕਿਉਂ, ਕੀ ਗੱਲ?
ਨੀ ਗੱਲ ਕਾਹਦੀ ਆ, ਤੂੰ ਕਿਹੜਾ ਮੈਨੂੰ ਕਿਤੇ ਪੁੱਛਿਆ ਵਾ, ਤੂੰ ਤੇ ਫੋਨ ਕਰਨੋਂ ਹੀ ਰਹੀ ਆ। ਮੈਂ ਤੇ ਜੇਲ੍ਹ 'ਚ ਕੱਟ ਕੇ ਆਈ ਆ ਚਾਰ ਦਿਨ, ਤੂੰ ਕਿਹੜਾ ਕਿਸੇ ਦਾ ਪਤਾ ਲੈਣਾ।
ਹਾਏ, ਜੇਲ੍ਹ 'ਚ ਕੱਟ ਕੇ ਆਈ ਆ, ਇਹ ਕਿੱਦਾਂ ਦੀ ਗੱਲ ਕਰਤੀ? ਮੈਂ ਤੇ ਇਹੋ ਆਂਦੀ ਸੀ ਵੀ ਜਿੱਦਣ ਮੈਨੂੰ ਰਿਸ਼ਤਾ ਲੱਭ ਗਿਆ ਤੇ ਮੈਂ ਉਦਣ ਜਾ ਕੇ ਹੀ ਦੱਸੂਗੀ ਆਪਣੀ ਭੈਣ ਨੂੰ, ਫੇਰ ਹੀ ਖਬਰ ਦਊਂਗੀ।
ਆਹੋ ਕਹਿ ਹੀ ਛੱਡਦੀ ਆ ਨਾ, ਤੂੰ ਤੇ ਫੋਨ ਵੀ ਨਹੀਂ ਕਰਦੀ ਕਿਤੇ ਵੀ ਫੋਨ ਤੇ ਹੀ ਭੈਣ ਦਾ ਪਤਾ ਲੱਲਾਂ। ਨੀ ਮੈਂ ਇਹਨੂੰ ਘਰੋਂ ਕੱਢਿਆ ਸੀ, ਘਰੋਂ ਇਹਨੂੰ ਮੈਂ ਕੱਢਿਆ ਸੀਗਾ ਤੇ ਮੈਂ ਆਖਿਆ ਵੀ ਕਿਹੜੀ ਉਹਨਾਂ ਨੇ ਕੋਈ ਕਾਰਵਾਈ ਕਰਨੀ ਆ, ਤੇ ਇਹਦੇ ਤੇ ਭਰਾ ਨੇ ਨਾ ਪੁਲਿਸ ਸੱਦ ਕੇ ਤੇ ਮੈਨੂੰ ਜੇਲ੍ਹ 'ਚ ਘੱਲ ਛੱਡਿਆ ਈ ਓ, ਤੇ ਚਾਰ ਦਿਨ ਮੈਂ ਉੱਥੇ ਰਹਿ ਕੇ ਆਈ ਆਂ।
ਤੇ ਕਾਹਦਾ? ਹੂੰ, ਅੱਛਾ, ਤੇ ਹੁਣ ਕਿੱਦਾਂ ਕੀਤੀ ਆ, ਲੈਂਦੀ ਆ ਫੇਰ?
ਹਾਏ ਹਾਏ, ਨੀ ਲਿਆਉਣੀ ਪੈਣੀ ਸੀ, ਉਹਨਾਂ ਨੇ ਤੇ ਕੁੱਟ-ਕੁੱਟ ਕੇ ਮੇਰਾ ਬੁਰਾ ਹਾਲ ਕਰਤਾ ਸੀ।
ਹਾਂ ਹਾਏ, ਤੇ ਤੂੰ ਉਦੋਂ ਦਾ ਦੱਸਦੀ, ਮੈਂ ਆਣ ਕੇ ਤੇ ਖਬਰ ਲੈਂਦੀ। ਤੇ ਕੋਈ ਗੱਲ ਨੀ, ਹੁਣ ਤੂੰ ਇਹ ਸਕੀਮ ਰਹਿਣ ਦੇ, ਤੈਨੂੰ ਮੈਂ ਹੋਰ ਸਕੀਮ ਦੱਸਣੀ ਆ।
ਚੱਲ ਚਾਹ ਤੇ ਬਣੀ ਚੱਲੀ ਆ। ਮੰਮੀ ਬਾਹਰੇ ਬੈਠੇ ਆ ਲੱਗਦਾ। ਚੱਲ ਜੇ ਮੇਰੇ ਨਾਲ ਇੰਨੇ ਵਧੀਆ ਵਧੀਆ ਰਹਿਣ ਨਾ ਤੇ ਕਿੰਨਾ ਵਧੀਆ ਲੱਗਦਾ ਵਾ, ਕਿੰਨੇ ਖੁਸ਼ ਮੰਮੀ ਲੱਗਣ ਦੇ ਸੀ। ਸੱਚੀ ਮੈਂ ਜਦੋਂ ਦੀ ਵਿਆਹੀ ਆਈ ਆ ਨਾ, ਮੈਨੂੰ ਪਹਿਲੀ ਵਾਰੀ ਵੇਖਿਆ ਵਾ ਕਿ ਮੰਮੀ ਇੰਨੇ ਖੁਸ਼ ਵਾ ਮੇਰੇ ਨਾਲ। ਬਸ ਰੱਬ ਜੀ ਇਦਾਂ ਹੀ ਮੰਮੀ ਮੇਰੇ ਨਾਲ ਵਧੀਆ ਵਧੀਆ ਰਹਿਣ ਨਾ ਤੇ ਸਾਰੀ ਜ਼ਿੰਦਗੀ ਕਿੰਨੀ ਵਧੀਆ ਲੰਘਦੀ ਆ। ਚੱਲ ਦੋਵੇਂ ਨੌ ਸੱਸ ਰਲ ਮਿਲ ਕੇ ਕੰਮ ਕਰਿਆ ਕਰਾਂਗੀਆਂ, ਆਹ ਸਭ ਤੋਂ ਵਧੀਆ ਹੋ ਜਾਊਗਾ ਨਾ। ਚੱਲ ਮੰਮੀ ਨੂੰ ਚਾਹ ਦੇ ਕੇ ਆਵਾਂ ਹੁਣ। ਮੰਮੀ ਕਿਹਨਾਂ ਫੋਨ ਤੇ ਡਈ ਆ? ਤੇ ਓਹਲੇ ਹੋ ਕੇ ਸੁਣਦੀ ਆ।
ਮੈਂ ਤੈਨੂੰ ਹੋਰ ਇੱਕ ਸਕੀਮ ਦੱਸਣੀ ਆ ਤੇ ਤੂੰ ਮੇਰੀ ਉਹ ਸਕੀਮ ਕਰਕੇ ਵੇਖ, ਤੇਰੀ ਉਹ ਸਕੀਮ ਹੁਣ ਚੱਲਣੀ ਆ।
ਲੈ ਭੈਣ, ਐਰਕਾ ਚੰਗੀ ਚੰਗੀ ਸਕੀਮ ਦੱਸੀ ਜਿਹੜੀ ਵੀ ਦੱਸਣੀ ਆ, ਚੰਗਾ।
ਚੰਗੀ ਸਕੀਮ ਮੈਂ ਇਹ ਦੱਸਣੀ ਆ, ਕੋਈ ਗੱਲ ਨੀ, ਵੇਖ ਦੋ ਚਾਰ ਮਹੀਨੇ ਜੇ ਤੇ ਇਹਨੂੰ ਕੋਈ ਬੱਚਾ ਬੱਚਾ ਹੋਣ ਵਾਲਾ ਹੋ ਜੂ ਤੇ ਠੀਕ ਵਾ, ਤੇ ਜੇ ਨਾ ਨਾ ਹੋਊਗਾ ਤੇ ਫੇਰ ਤੇ ਤੇਰਾ ਬਹਾਨਾ ਬਣਿਆ ਹੀ ਬਣਿਆ ਵਾ। ਫੇਰ ਤੂੰ ਇਹਦੇ ਰੱਸੇ ਪੈਣੇ ਵਲੇਟ ਦੇ, ਫੇਰ ਨੀ ਤੈਨੂੰ ਕਿਸੇ ਨੇ ਪੁੱਛਣਾ।
ਲੈ ਭੈਣ, ਆਹ ਤੇ ਮੈਂ ਸੋਚਿਆ ਹੀ ਨਹੀਂ, ਮੈਨੂੰ ਤੇ ਪਹਿਲਾਂ ਹੀ ਇਹੋ ਸਕੀਮ ਲਾਉਣੀ ਚਾਹੀਦੀ ਸੀਗੀ ਤੇ ਫੇਰ ਤੇ ਮੈਂ ਕਹਿਣ ਵਾਲੀ ਵੀ ਬਣਦੀ।
ਤੇ ਤੂੰ ਤੇ ਤੂੰ ਮੈਨੂੰ ਪੁੱਛ ਤੇ ਲੈਂਦੀ, ਤੂੰ ਕਿਤੇ ਮੁੜ ਕੇ ਉਦੋਂ ਦਾ ਜੇ ਮੈਂ ਨੀ ਫੋਨ ਕੀਤਾ ਤੇ ਤੂੰ ਕਿਹੜਾ ਕੀਤਾ ਵਾ? ਕੀਤਾ ਤੇ ਤੂੰ ਵੀ ਨੀਗਾ ਤੇ ਮੈਂ ਹੀ ਪੁੱਛਾਂ।
ਹਾਏ ਨੀ ਮੇਰਾ ਮੇਰਾ ਫੋਨ ਕਰਨ ਫੋਨ ਕਰਨ ਦਾ ਕਿੱਥੇ ਟਾਈਮ ਲੱਗਾ, ਮੈਂ ਤੇ ਤੈਨੂੰ ਦੱਸਣ ਡਈ ਆ ਵੀ ਮੈਂ ਜਿਹੜੀ ਬਿਪਤਾ ਨੂੰ ਫੜੀ ਗਈ ਸੀਗੀ।
ਨਹੀਂ ਕੋਈ ਗੱਲ ਨੀ, ਇਹ ਸਕੀਮ ਕਰ, ਜੇ ਤੈਨੂੰ ਫੇਰ ਕੋਈ ਵੀ ਧਮਕੀ ਦੇਣਗੇ ਨਾ ਤੇ ਮੈਂ ਜੂ ਹੈਗੀ ਆ, ਤੂੰ ਮੈਨੂੰ ਮੇਰੇ ਨਾਲ ਗੱਲ ਕਰਾਈ, ਚਾਹੇ ਮੈਂ ਇੱਥੇ ਪਹੁੰਚੂਗੀ, ਫੇਰ ਵੇਖੋ ਭਲਾ ਇਹ ਕੀ ਕਰ ਲੈਂਦੇ ਆ।
ਨੀ ਚੱਲ ਭੈਣ, ਮੈਂ ਇਦਾਂ ਹੀ ਕਰਦੀ ਆ ਤੇ ਚੱਲ ਮੈਂ ਨਾ ਹੁਣ ਫੋਨ ਕੱਟਦੀ ਆ, ਉਹ ਤੇ ਚਾਹ ਬਣਾਉਣ ਡਈ ਸੀ ਤੇ ਮੈਂ ਕਿਹਾ ਚੱਲ ਹੌਲੀ ਨਾਲ ਤੈਨੂੰ ਫੋਨ ਕਰ ਲੈਨੀ ਆਂ।
ਚੱਲ ਕੋਈ ਗੱਲ ਨੀ, ਤੂੰ ਮੈਨੂੰ ਖਬਰ ਦਿੰਦੀ ਰਹੀਂ, ਮੈਂ ਤੈਨੂੰ ਵੇਖੀ ਹੋਰ ਸਕੀਮਾਂ ਵਧੀਆ ਤੋਂ ਵਧੀਆ ਦੱਸੂਗੀ। ਇਹੋ ਜਿਹੀ ਗੱਲ ਨੀ ਗੀ ਮੇਰੀ ਭੈਣ ਮੇਰੇ ਹੁੰਦਿਆਂ ਜੇਲ੍ਹ 'ਚ ਚਲ ਜੇ।
ਚੱਲ ਭੈ ਨੀ ਚੱਲ ਭੈਣ, ਤੇਰੇ ਸਿਰ ਤੇ ਹੀ ਆ ਹੁਣ ਮੈਂ, ਜੇ ਤੂੰ ਮੈਨੂੰ ਵਧੀਆ ਸਕੀਮਾਂ ਦਿੰਦੀ ਰਹੇਂਗੀ ਨਾ ਤੇ ਖਰੇ ਮੇਰਾ ਖਹਿੜਾ ਛੁੱਟ ਹੀ ਜਾਵੇ ਇਹਦੇ ਤੋਂ।
ਚੱਲ ਕੋਈ ਨੀ, ਤੈਨੂੰ ਮੈਂ ਜਿਹੜੀ ਸਕੀਮ ਦੱਸਤੀ ਤੂੰ ਉਹ ਵਰਤ ਕੇ ਵੇਖ।
ਚੱਲ ਚੰਗਾ, ਆਉਣ ਡਈ ਆ ਜਾਪਦੀ ਚਾਹ ਲੈ ਕੇ।
ਚੱਲ ਠੀਕ ਹੈ।
ਲੈ ਆਹ ਤੇ ਮੈਂ ਸੋਚਿਆ ਹੀ ਨਹੀਂ। ਉੱਦਾਂ ਨਾ ਮੈਨੂੰ ਪਹਿਲਾਂ ਹੀ ਭੈਣ ਨੂੰ ਫੋਨ ਕਰ ਲੈਣਾ ਚਾਹੀਦਾ ਸੀ ਤੇ ਉਹਨੇ ਹੀ ਸਕੀਮ ਚੰਗੀ ਦੇਣੀ ਸੀਗੀ। ਹੁਣ ਮੈਂ ਇਦਾਂ ਹੀ ਕਰਦੀ ਆ, ਵੇਖਦੀ ਆ ਜੇ ਇਹਨਾਂ ਮਿੱਠੀ ਪਿਆਰੀ ਹੁੰਨੀ ਆ ਤੇ ਜੇ ਨਾ ਨਾ ਕੋਈ ਕਿਸੇ ਪਾਸੇ ਲੱਗੂਗੀ ਤੇ ਫਿਰ ਮੈਂ ਇਹੋ ਹੀ ਸਕੀਮ ਹੁਣ ਵਰਤਣੀ ਆ ਤੇ ਐਰਕਾ ਇਹਨੂੰ ਮੈਂ ਨਾ ਪੱਕੇ ਪੈਰੀਂ ਘਰੋਂ ਕੱਢਣਾ ਵਾ, ਇਦਾਂ ਨਹੀਂ ਮੈਂ ਕੱਢਣਾ।
ਕੋਈ ਗੱਲ ਨਹੀਂ। ਆ ਲਓ ਮੈਂ ਚਾਹ। ਫੋਨ ਕਿਹਦਾ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਸੀ? ਨਾਨਕਿਆਂ ਤੇਰੇ ਤੋਂ ਆਉਣ ਡਿਆ ਸੀ।
ਅੱਛਾ ਅੱਛਾ, ਪੀ ਲਓ ਚਾਹ ਫਿਰ।
ਪੀ ਲਾ ਤੂੰ ਵੀ, ਕੋਈ ਨਹੀਂ ਪੀ ਲੈਨੀ।
ਨਹੀਂ, ਪੀ ਲਓ ਤੁਸੀਂ, ਮੈਂ ਅੰਦਰ ਜਾ ਕੇ ਪੀਨੀ ਆ।
ਬਹਿ ਜਾ ਇੱਥੇ।
ਕੋਈ ਗੱਲ ਨਹੀਂ, ਪੀਓ ਤੁਸੀਂ।
ਹਾਏ ਹਾਏ, ਚੰਗੀ ਭਲੀ ਸੀ ਅੱਗੇ, ਹੁਣ ਆਂਦੀ ਅੰਦਰ ਜਾ ਕੇ ਪੀਨੀ, ਕਿਤੇ ਇਹਨੇ ਮੇਰੀਆਂ ਗੱਲਾਂ ਤਾਂ ਨਾ ਸੁਣ ਲਈਆਂ ਹੋਣਗੀਆਂ। ਨਹੀਂ ਨਹੀਂ, ਇਹ ਤੇ ਅੰਦਰ ਚਾਹ ਬਣਾਉਣ ਡਈ ਸੀ, ਗੱਲਾਂ ਇਹਨੇ ਕਿੱਥੇ ਸੁਣੀਆਂ ਹੋਣੀਆਂ, ਉੱਦਾਂ ਹੀ ਆਂਦੀ ਹੋਣੀ ਅੰਦਰ ਬਹਿ ਕੇ ਪੀ ਲੈਂਦੀ ਹਾਂ।